ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸੰਗਤ ਜੀ ਆਪ ਜੀ ਨੂੰ ਪਤਾ ਹੀ ਹੈ, ਇਸ ਸਾਲ ਫਿਰ ਦੁਬਾਰਾ ਤੋਂ ਹੜ੍ਹਾਂ ਦੀ ਮਾਰ ਹੇਠ punjab ਆ ਚੁੱਕਿਆ ਹੈ। 2-3 ਦਿਨ ਲਗਾਤਾਰ ਬਾਰਿਸ਼ ਜਿਹੜੀ ਹੈ ਹੋ ਰਹੀ ਹੈ। ਬਾਰਿਸ਼ ਹੋਣ ਦੇ ਬਾਵਜੂਦ ਪਾਣੀ ਦਾ ਪੱਧਰ ਪਿੱਛੇ ਦਰਿਆਵਾਂ ਦੇ ਵਿੱਚ ਇੰਨਾ ਜ਼ਿਆਦਾ ਵੱਧ ਗਿਆ ਕਿ ਅੱਜ ਹਰੀਕੇ ਪੱਤਨ ਦੇ ਜਿਹੜੇ ਸਾਰੇ ਹੈੱਡ ਸੀਗੇ, ਜਿੰਨੇ ਗੇਟ ਸੀਗੇ, ਉਹ ਖੋਲ੍ਹਣੇ ਪੈ ਗਏ। ਗੇਟ ਖੁੱਲ੍ਹਣ ਦੇ ਨਾਲ ਇੱਥੇ ਪ੍ਰਸ਼ਾਸਨ ਨੇ ਕਿਸੇ ਨੂੰ ਚੇਤਾਵਨੀ ਨਹੀਂ ਦਿੱਤੀ। ਬਿਨਾਂ ਚੇਤਾਵਨੀ ਦਿੱਤੇ ਹੋਏ, ਬਿਨਾਂ ਦੱਸੇ ਹੋਏ ਘਰਾਂ ਦੇ ਲੋਕ ਜਿਹੜੇ ਸੀਗੇ ਉਹ ਪਾਣੀ ਦੇ ਵਿੱਚ ਫਸ ਗਏ ਨੇ। ਸੋ ਅੱਜ khalsa aid ਦੀ ਟੀਮ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਬੰਡਾਲਾ, ਇਹਦੇ ਨੇੜੇ ਇੱਕ ਪਿੰਡ ਰੁਕਣੇ ਵਾਲਾ, ਇੱਥੇ khalsa aid ਦੀ ਟੀਮ ਪਹੁੰਚੀ ਹੈ, ਜਿਸ ਵਿੱਚ ਇੱਥੋਂ ਦੇ ਲੋਕਾਂ ਨੂੰ ਜਿਹੜਾ ਵਾ ਉਹ ਰੈਸਕਿਊ ਕਰਕੇ ਸੇਫ ਜਗ੍ਹਾ ਦੇ ਵਿੱਚ ਪਹੁੰਚਾਇਆ ਜਾ ਰਿਹਾ। ਸੋ ਨਿਰੰਤਰ ਸੇਵਾਵਾਂ ਜਿਹੜੀਆਂ khalsa aid ਦੇ ਵੱਲੋਂ ਇੱਥੇ ਚੱਲ ਰਹੀਆਂ ਨੇ। ਆਪ ਸਭ ਸੰਗਤਾਂ ਦੇ ਨਾਲ ਅਸੀਂ ਹਰ ਤਰ੍ਹਾਂ ਦੀ ਅਪਡੇਟ ਜਿਹੜੀ ਉਹ ਸਾਂਝੀ ਕਰਦੇ ਰਹਾਂਗੇ। ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ ਤੁਸੀਂ khalsa aid ਨੂੰ, ਅਸੀਂ ਇਸੇ ਤਰ੍ਹਾਂ ਲੋਕਾਂ ਦੀ ਮਦਦ ਜਿਹੜੀ ਹੈ ਉਹ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ, ਕਿਸ ਤਰ੍ਹਾਂ ਪਿੰਡਾਂ ਦੇ ਪਿੰਡ ਪਾਣੀ ਨਾਲ ਘਿਰੇ ਹੋਏ ਆ। ਇਹ ਮਾਤਾ ਜੀ ਬੈਠੇ ਨੇ, ਇਹ ਬਜ਼ੁਰਗ ਹੈਂਡੀਕੈਪ ਨੇ ਅਤੇ ਇਹ ਵੀ ਪਾਣੀ ਵਿੱਚ ਫਸੇ ਹੋਏ ਸੀ। ਹੁਣ khalsa aid ਦੀ ਟੀਮ ਵੱਲੋਂ ਇਹਨਾਂ ਨੂੰ ਸੇਫ ਜਗ੍ਹਾ ਪਹੁੰਚਾਇਆ ਜਾ ਰਿਹਾ।
ਇਹਨਾਂ ਬੋਰ ਨਾ ਟੁੱਟ ਜੇ। ਪਿੱਛੋਂ ਪਿੱਛੋਂ ਥੋੜਾ ਜਿਹਾ ਪਿੱਛੇ ਉਹਨੂੰ ਲੈ ਲੈਣਾ ਨਾਲ। ਹਾਂਜੀ, ਪਿੱਛੋਂ ਮੂੰਹ ਐ ਨੂੰ ਕਰਕੇ ਨਾ।
ਹਾਂਜੀ, ਠੀਕ ਹੈ ਜੀ। ਇਹ ਧਿਆਨ ਨਾਲ ਵੀਰੇ, ਕਿੱਲਾ ਜਿਹਾ ਜੀ।
ਚਲੋ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ।
ਠੀਕ ਹੈ ਜੀ। ਤੇ ਬਾਪੂ ਜੀ, ਪਾਣੀ ਕਦੋਂ ਆਇਆ ਜੀ ਇੱਥੇ?
ਇਹਨੂੰ ਤੇ 3 ਦਿਨ ਹੋ ਗਏ।
ਅੱਛਾ ਜੀ, ਠੀਕ ਹੈ ਜੀ।
ਹਾਂ, 3 ਦਿਨ ਹੋ ਗਏ।
ਪਹਿਲਾਂ ਪਾਣੀ ਦਾ ਪੱਧਰ ਘੱਟ ਸੀ?
ਪਹਿਲਾਂ ਘੱਟ ਸੀ।
ਠੀਕ ਹੈ ਜੀ। ਅੱਜ ਹੀ ਵਧਿਆ ਜ਼ਿਆਦਾ?
ਤੇ ਅੱਜ ਜ਼ਿਆਦਾ ਵੱਧ ਗਿਆ।
ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਵੀ ਤੁਸੀਂ ਹਾਲਾਤ ਦੇਖੇ ਇਸ ਤਰ੍ਹਾਂ ਦੇ?
ਹਾਂ, ਪਹਿਲਾਂ ਹੀ ਵੇਖੇ ਸੀ ਜਦੋਂ ਆਇਆ ਸੀ ਨਾ, ਉਦੋਂ ਵੀ ਇਸੇ ਤਰ੍ਹਾਂ ਹੀ ਨਿਕਲੇ ਹਾਂ ਬੇੜੀ ਦੇ ਲੇਕਿਨ ਬੋਟ ਤੇ ਨਿਕਲੇ ਸੀ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਹੁਣ ਇੱਥੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ?
ਇਹਦੇ ਤੇ ਬਹੁਤ ਜ਼ਿਆਦਾ ਔਖਿਆਈ ਆ ਗਈ, ਇਸੇ ਤਰ੍ਹਾਂ ਹੀ ਮਾਲ ਡੰਗਰ ਦੀ ਵੀ ਸਾਰਾ ਕੁਝ ਬਹੁਤ ਜ਼ਿਆਦਾ ਔਖਾ ਹੈ। ਹਾਂ, ਤੇ ਹੁਣ ਸਵੇਰੇ ਤੱਕ ਜੀ ਕੱਢੇ ਆ ਕਿ ਦੂਜੇ ਪੜ੍ਹਾਈ ਵਾਲੇ ਬੱਚੇ ਤੁਰ ਮਤਲਬ ਵੀ ਸੜਕ ਤੇ ਤੁਰ ਕੇ ਜਾਂਦੇ ਸੀਗੇ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ
ਉਰੋਂ ਕੱਢੇ ਤੇ ਮਾਂ ਚੱਲ ਠਹਿਰ ਤੈਨੂੰ ਹੁਣ ਪਾਣੀ ਜ਼ਿਆਦਾ ਹੁੰਦਾ ਕਰਕੇ ਡਿਗਰੀ ਵੱਧ ਗਈ, ਫੇਰ ਸਾਰੇ ਰਿਸ਼ਤੇਦਾਰ ਜ਼ੋਰ ਲਾਉਂਦੇ ਸੀਗੇ ਤੇ ਆਂਦੇ ਨਹੀਂ ਉਹਨੂੰ ਕੱਢੋ ਬਜ਼ੁਰਗ ਨੂੰ। ਤੇ ਮੈਂ ਫਿਰ ਆਖਿਆ ਵੀ ਚਲੋ ਅੱਛਾ ਮੰਨਣੀ ਚਾਹੀਦੀ ਗੱਲ, ਕਿਉਂ ਇਹ ਕੋਠਿਆਂ ਦੇ ਉੱਪਰ ਵੀ ਚੜ੍ਹ ਜਾਂਦੇ ਨੇ ਤੇ ਮੇਰੇ ਤੋਂ ਚੜ੍ਹਿਆ ਨਹੀਂ ਜਾਣਾ।
ਹਾਂਜੀ, ਬਿਲਕੁਲ ਬਿਲਕੁਲ।
ਮੈਂ ਤਾਂ ਕਰਕੇ ਫਿਰ ਉੱਪਰ ਆਖਿਆ ਵੀ ਮੇਰੇ ਮੰਜੇ ਪਾ ਦਿਓ ਤੇ ਗੱਡੀ ਬਾਹਰ ਆਪਾਂ ਕੱਢੀ, ਗੱਡੀ ਤੋਂ ਬਗੈਰ ਮੇਰੇ ਤੋਂ ਗਾਂਹ ਤੁਰਿਆ ਨਹੀਂ।
ਹਾਂਜੀ,
ਹਾਂ, ਇਹਦੇ ਵਿੱਚ ਮੁਸ਼ਕਲ ਵਾਲੀ ਗੱਲ ਹੋ ਜਾਂਦੀ ਤੇ।
ਚਲੋ ਹੁਣ ਵਧੀਆ ਹੋ ਗਿਆ ਜੀ।
ਹਾਂ
khalsa aid ਦੀ ਟੀਮ ਵੱਲੋਂ ਤੁਹਾਨੂੰ ਬਾਹਰ ਕੱਢ ਕੇ ਲੈ ਜਾਇਆ ਜਾ ਰਿਹਾ, ਤਾਂ ਜੋ ਹੁਣ ਤੁਹਾਨੂੰ ਵੀ ਸੌਖਾ ਹੋ ਜਾਊਗਾ ਜੀ ਅੱਗੇ।
ਹਾਂ ਹਾਂ, ਹੁਣ ਇਹਦੇ ਵਿੱਚ ਇੱਕ ਲੱਤ ਤੇ ਕੱਟੀ ਹੋਈ ਆ, ਲੱਤ ਹੀ ਵੱਢੀ ਹੋਈ ਆ ਤੇ ਲੱਕ ਵੀ ਟੁੱਟਾ, ਉਹ ਤੁਸੀਂ ਚੁੱਕ ਕੇ ਵਿੱਚ ਪਾਇਆ।
ਅੱਛਾ ਜੀ। ਹਾਂਜੀ,
ਹਾਂ, ਇਹ ਸਹੀ ਹੁੰਦਾ, ਇਹ ਤਾਂ ਚੁੱਕ ਕੇ ਪਾਉਣ ਦੀ ਲੋੜ ਹੀ ਕੋਈ ਨਹੀਂ ਸੀ।
ਬਿਲਕੁਲ
ਤੇ ਫਿਰ ਇਹਦੇ ਵਿੱਚ ਫਿਰ ਮੈਂ ਆਪਣੇ ਆਪ ਹੀ ਚੜ੍ਹ ਜਾਣਾ ਸੀ। ਉਰੋਂ ਵੀ ਇਸੇ ਤਰ੍ਹਾਂ ਹੀ ਰਕਸ਼ਾ ਲਿਖੇ ਸੀ, ਉਰੋਂ ਵੀ ਇਸ ਤਰ੍ਹਾਂ ਚੁੱਕ ਕੇ ਵਾੜਿਆ, ਚੁੱਕ ਕੇ ਰਕਸ਼ਾ ਵਾੜਿਆ।
ਠੀਕ।
ਹਾਂ, ਮੈਂ ਇੱਥੋਂ ਵੀ ਸੜਕ ਹੋਣੀ ਅੱਗੇ ਜਾ ਕੇ।
ਅੱਛਾ, ਕਿਸ ਸਾਈਡ?
ਤਸਵੀਰਾਂ ਤੁਸੀਂ ਦੇਖ ਰਹੇ ਹੋ ਸੰਗਤ ਜੀ।